ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ। ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਫੈਸਲਾ ਕਰ ਲਿਆ ਤੇ ਆਖਿਆ, ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਗੁਜਰੀ ਜੀ ਨੂੰ ਉਹਨਾਂ ਕੋਲ ਭੇਜ ਦਿੱਤਾ ਤੇ ਉਹ ਬੇਦਾਵਾ ਸਿੰਘ ਮਾਤਾ ਗੁਜਰੀ ਜੀ ਨੂੰ ਦੇ ਕੇ ਚਲੇ ਗਏ। ਉਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ, ਜੇ ਇਹ ਜਾਣਾ ਚਾਹੁੰਦੇ ਨੇ ਤੇ ਇਹਨਾਂ ਨੂੰ ਜਾਣ ਦਿਓ। ਉਸ ਤੋਂ ਬਾਅਦ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਮਗਰੋਂ ਮੁਗਲਾਂ ਨੇ ਤੇ ਪਹਾੜੀ ਰਾਜਿਆਂ ਨੇ ਆਪਦੀਆਂ ਸੌਹਾਂ ਤੋੜ ਦਿੱਤੀਆਂ ਤੇ ਗੁਰੂ ਸਾਹਿਬ ਉੱਤੇ ਪਿੱਛੋਂ ਹਮਲਾ ਕਰ ਦਿੱਤਾ। ਸਰਸਾ ਨਦੀ ਤੇ ਜਾ ਕੇ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਤੇ ਦੋ ਛੋਟੇ ਸਾਹਿਬਜ਼ਾਦੇ ਸਰਹੰਦ ਵਿੱਚ ਸ਼ਹੀਦੀ ਪਾ ਜਾਂਦੇ ਹਨ। ਗੁਰੂ ਸਾਹਿਬ ਜੰਗਲਾਂ ਵਿੱਚੋਂ ਹੁੰਦੇ ਹੋਏ ਮੁਕਤਸਰ ਸਾਹਿਬ ਖਿਦਰਾਣੇ ਦੇ ਢਾਬ ਤੇ ਪਹੁੰਚਦੇ ਹਨ। ਇਹ ਸਾਧ ਸੰਗਤ ਜੀ, ਜਿਹੜੀ ਜੰਗ ਹੋਈ ਸੀ, ਇਹ ਹਾੜ ਦੇ ਮਹੀਨੇ ਵਿੱਚ ਹੋਈ ਸੀ। ਇਸ ਜੰਗ ਵਿੱਚ ਚਾਲੀ ਸਿੰਘ ਜੋ ਬੇਦਾਵਾ ਲਿਖ ਕੇ ਦੇ ਕੇ ਗਏ ਸੀ, ਮਾਤਾ ਭਾਗ ਕੌਰ ਦੀ ਪ੍ਰੇਰਣਾ ਸਦਕਾ ਉਹ ਜੰਗ ਵਿੱਚ ਆਉਂਦੇ ਹਨ ਤੇ ਸ਼ਹੀਦੀ ਪ੍ਰਾਪਤ ਕਰਦੇ ਹਨ। ਪਰ ਸਾਧ ਸੰਗਤ ਜੀ, ਭਾਈ ਮਹਾਂ ਸਿੰਘ ਜੀ ਉਹ ਜ਼ਖਮੀ ਪਏ ਸਨ ਜੰਗ ਦੇ ਮੈਦਾਨ ਵਿੱਚ। ਗੁਰੂ ਸਾਹਿਬ ਉਹਨਾਂ ਵੱਲ ਵੇਖ ਕੇ ਉਹਨਾਂ ਵੱਲ ਭੱਜੇ ਗਏ ਤੇ ਉਹਨਾਂ ਨੂੰ ਆਪਦੀ ਗੋਦੀ ਵਿੱਚ ਲੈ ਲਿਆ ਤੇ ਭਾਈ ਮਹਾਂ ਸਿੰਘ ਜੀ ਬੜੇ ਵੈਰਾਗ ਵਿੱਚ ਆ ਕੇ ਗੁਰੂ ਸਾਹਿਬ ਨੂੰ ਵੇਖਣ ਲੱਗਦੇ ਹਨ ਤੇ ਗੁਰੂ ਸਾਹਿਬ ਉਹਨਾਂ ਨੂੰ ਕਹਿੰਦੇ ਹਨ, ਅਸੀਂ ਤੁਹਾਡੇ ਤੇ ਬੜੀ ਖੁਸ਼ ਹਾਂ, ਤੁਸੀਂ ਦੱਸੋ ਜੇ ਤੁਸੀਂ ਚਾਹੁੰਦੇ ਹੋ ਤੇ ਤੁਹਾਨੂੰ ਤਿੰਨ ਲੋਕਾਂ ਦਾ ਰਾਜ ਦੇ ਦਈਏ, ਉਹਨਾਂ ਦੇ ਰਾਜੇ ਬਣਾ ਦਈਏ, ਤੁਹਾਡੀ ਉਮਰ ਵੱਡੀ ਕਰ ਦਈਏ, ਸਵਰਗਾਂ ਦਾ ਰਾਜ ਦੇ ਦਈਏ। ਤੇ ਭਾਈ ਮਹਾਂ ਸਿੰਘ ਜੀ ਵੈਰਾਗ ਵਿੱਚ ਆ ਕੇ ਕਹਿਣ ਲੱਗਦੇ ਹਨ, ਗੁਰੂ ਸਾਹਿਬ, ਜਿਸ ਸੱਚਖੰਡ ਵਿੱਚ ਤੁਹਾਡਾ ਵਾਸ ਹੈ, ਉਸ ਸੱਚਖੰਡ ਵਿੱਚ ਜਾਣਾ ਹੈ ਤੇ ਉਸ ਸੱਚਖੰਡ ਦਾ ਦਰਵਾਜ਼ਾ ਬੰਦ ਹੈ, ਚਾਬੀ ਤੁਹਾਡੇ ਕੋਲ ਹੈ। ਤੇ ਗੁਰੂ ਸਾਹਿਬ ਕਹਿੰਦੇ ਹਨ, ਕਿਹੜੀ ਚਾਬੀ? ਤੇ ਭਾਈ ਮਹਾਂ ਸਿੰਘ ਜੀ ਕਹਿੰਦੇ ਹਨ, ਬੇਦਾਵਾ। ਬਸ ਤੁਸੀਂ ਜੇ ਬੇਦਾਵਾ ਪਾੜ ਦਿਓ ਤੇ ਉਸ ਚਾਬੀ ਮਿਲ ਜਾਵੇਗੀ ਤੇ ਉਹ ਦਰਵਾਜ਼ਾ ਖੁੱਲ ਜਾਵੇਗਾ, ਤੁਹਾਡੇ ਚਰਨਾਂ ਵਿੱਚ ਵਾਸ ਹੋ ਜਾਵੇਗਾ। ਸੋ ਆਓ ਸਾਧ ਸੰਗਤ ਜੀ ਸੁਣੀਏ ਕਿਵੇਂ ਭਾਈ ਮਹਾਂ ਸਿੰਘ ਜੀ ਗੁਰੂ ਸਾਹਿਬ ਨੂੰ ਅਰਦਾਸਾਂ ਕਰਦੇ ਹਨ ਤੇ ਗੁਰੂ ਸਾਹਿਬ ਅੱਗੋਂ ਉਹਨਾਂ ਨੂੰ ਬਖਸ਼ਿਸ਼ਾਂ ਦਿੰਦੇ ਹਨ।
ਸਤਿਗੁਰੂ ਜੀ ਕਹਿੰਦੇ, ਹੱਸ ਜਰਾ ਤੂੰ, ਦਿਲ ਸਾਡੇ ਤੇ ਵਸ ਜਰਾ, ਕੀ ਲੋੜ ਜ਼ਬਾਨੋਂ ਦੱਸ ਜਰਾ, ਮੈਂ ਦਿਲ ਦੀ ਸੇਜ ਵਿਛਾਉਣਾ ਏ। ਸਤਿਗੁਰੂ ਜੀ ਮੁਖੋਂ ਕਹਿੰਦੇ ਨੇ, ਕੀ ਬੋਲ ਸੂਰਮਿਆ, ਕੀ ਦੱਸ ਮਹਾਸਿਆ ਚਾਹੁੰਨਾ ਏ।
ਤੂੰ ਮੇਰੇ ਸਾਤੇ ਕਰਦਾ ਤਾਂ ਨਹੀਂ, ਹੋਰ ਕਿਸੇ ਦਾ ਡਰਦਾ ਤਾਂ, ਤੁੱਠਾ ਤਾਂ ਝੋਲੀ ਭਰਦਾ ਤਾਂ, ਦਿਲ ਸੱਚ ਦੀ ਤਕੜੀ ਹਾਰ ਦਿਓ। ਜੇ ਮੇਰੇ ਸਾਤੇ ਕਰਦੇ ਹੋ ਫਿਰ ਤੁਸੀਂ ਬੇਦਾਵਾ, ਹਾਂ ਤੁਸੀਂ ਬੇਦਾਵਾ ਪਾੜ
ਉਹ ਤੈਨੂੰ ਤਿਰਲੋਕੀ ਦਾ ਰਾਜ ਦਿਆਂ ਤੇ ਤੈਨੂੰ ਬਾਦਸ਼ਾਹ ਸਾਜ ਦਿਆਂ, ਤਰ ਹੱਥੀ ਸੀਸ ਤੇ ਤਾਜ ਦਿਆਂ, ਦੱਸ ਦੇ ਕੀ ਵਿਉਂਤਾ ਲਾਉਣਾ ਏ। ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਕੀ ਬੋਲ ਸੂਰਮਿਆ, ਕੀ ਦੱਸ ਮਹਾਸਿਆ ਚਾਹੁੰਨਾ ਏ।
ਨਹੀਂ ਰਾਜ ਭਾਗ ਦੀ ਚਾਹ ਦਾਤਾ, ਨਹੀਂ ਚਰਨਾਂ ਵਿੱਚ ਵਸਾ ਦਾਤਾ,
ਦਰਗਾਹ ਵਿੱਚ ਬਣੇ ਪਨਾਹ ਦਾਤਾ,
ਸਭ ਪਾਪ ਅਸਾਂ ਦੇ ਝਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ, ਫਿਰ ਤੁਸੀਂ ਬਦਾਵਾ, ਹਾਂ ਤੁਸੀਂ ਬਦਾਵਾ ਪਾੜ ਦਿਓ।
ਅਜੇ ਚਾਹਨਾ ਉਮਰ ਮੇਰੀ ਤਾਂ ਮੇਰੀ ਉਮਰ ਵਧਾ ਦਿਆਂ ਤੇਰੀ ਤਾਂ, ਛੇਤੀ ਦੱਸ ਲਾਣਾ ਦੇਰੀ ਤਾਂ, ਵਿਤ ਮਾਤ ਮੈਂ ਹੁਣੇ ਬੁਲਾਉਣਾ ਏ। ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਕੀ ਬੋਲ ਸੂਰਮਿਆ, ਕੀ ਦੱਸ ਮਹਾਸਿਆ ਚਾਹਨਾ ਏ।
ਨਹੀਂ ਲੋੜ ਪੁੱਤਰ ਦੇ ਪੋਤਿਆਂ ਦੀ, ਨਹੀਂ ਲੋੜ ਬਹੁਤਿਆਂ ਦੋਹਤਿਆਂ ਦੀ, ਹੈ ਲੋੜ ਨਾਲ ਵਿੱਚ ਪਰੋਤਿਆਂ ਦੀ, ਤੁਸੀਂ ਰੰਗ ਨਾਮ ਦਾ ਝਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ, ਫਿਰ ਤੁਸੀਂ ਬਦਾਵਾ, ਹਾਂ ਤੁਸੀਂ ਬਦਾਵਾ ਪਾੜ ਦਿਓ।
ਉਹ ਤੈਨੂੰ ਦੌਲਤ ਧਨ ਅਜਮੀਰ ਦਿਆਂ, ਕਰ ਤੈਨੂੰ ਬਹੁਤ ਅਮੀਰ ਦਿਆਂ, ਕਰ ਚੰਦਨ ਵਾਂਗ ਸਰੀਰ ਦਿਆਂ, ਕਿਉਂ ਦਿਲ ਦੀਆਂ ਆਸਾਂ ਢਾਉਣਾ ਏ। ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਕੀ ਬੋਲ ਸੂਰਮਿਆ, ਕੀ ਦੱਸ ਮਹਾਸਿਆ ਚਾਹੁੰਨਾ ਏ।
ਉਹ ਕਿਸੇ ਕੰਮ ਨਹੀਂ ਦੇ ਦਾਤਾ, ਆਖਰ ਹੋ ਜਾਣੀ ਖੇ ਦਾਤਾ, ਚਰਨਾਂ ਦੀ ਧੂੜੀ ਦੇ ਦਾਤਾ, ਮੈਨੂੰ ਰੰਗ ਨਾਮ ਦਾ ਝਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ, ਫਿਰ ਤੁਸੀਂ ਬਦਾਵਾ, ਹਾਂ ਤੁਸੀਂ ਬਦਾਵਾ ਪਾੜ ਦਿਓ।
ਅਗੁਰਾ ਰੰਗ ਨਾਮ ਦਾ ਝਾੜ ਦਿੱਤਾ, ਕੱਢ ਕਾਗਜ਼ ਸਾਵੇਂ ਪਾੜ ਦਿੱਤਾ, ਦਿਲ ਸੱਚ ਦੀ ਤੱਕੜੀ ਹਾਰ ਦਿੱਤਾ, ਤੇਰੀ ਆਸ ਨੂੰ ਅਸਾਂ ਪੁਗਾਉਣਾ ਏ। ਸਤਿਗੁਰ ਜੀ ਮੁਖੋਂ ਕਹਿੰਦੇ ਨੇ, ਕੀ ਬੋਲ ਸੂਰਮਿਆ, ਕੀ ਦੱਸ ਮਹਾਸਿਆ ਚਾਹੁੰਨਾ ਏ।
ਉਹ ਰੱਜ ਗਿਆ ਕਰ ਦਰਸ਼ਨ ਸੀ, ਫਲ ਲੱਗ ਗਏ ਅਰਸੋਂ ਵਰਸਨ ਸੀ, ਮਹਾਂ ਸਿੰਘ ਦਾ ਪੂਰਾ ਪਰਸਨ ਸੀ, ਜੋਗੀ ਕਹੇ ਖੋਲ ਕਿਵਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ, ਫਿਰ ਤੁਸੀਂ ਬਦਾਵਾ, ਹਾਂ ਤੁਸੀਂ ਬਦਾਵਾ ਪਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ, ਫਿਰ ਤੁਸੀਂ ਬਦਾਵਾ, ਹਾਂ ਤੁਸੀਂ ਬਦਾਵਾ ਪਾੜ ਦਿਓ।
ਹੁਣ ਸਾਧ ਸੰਗਤ ਜੀ, ਭਾਈ ਮਹਾਂ ਸਿੰਘ ਜੀ ਦੀ ਵਿਰਾਗ ਹੋਈ ਬੇਨਤੀ ਸੁਣ ਕੇ ਗੁਰੂ ਸੱਚੇ ਪਾਤਸ਼ਾਹ ਕਹਿਣ ਲੱਗਦੇ ਨੇ, ਭਾਈ ਮਹਾਂ ਸਿੰਘ ਜੀ, ਜੋ ਗੁਰੂ ਤੋਂ ਬੇਮੁਖ ਹੁੰਦਾ ਹੈ ਉਸ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ, ਪਰ ਮਹਾਂ ਸਿੰਘ ਜੀ, ਤੁਹਾਡੇ ਵਾਸਤੇ ਪੂਰਾ ਬੈਕੁੰਠ ਤਿਆਰ ਹੈ, ਤੁਸੀਂ ਆਪਦਾ ਜੀਵਨ ਸਫਲ ਕਰ ਲਿਆ ਹੈ।
ਜੋ ਬੇਦਾਵੇ ਨੇ ਤੁਹਾਡੇ ਉੱਤੇ ਦਾਗ ਲਾਇਆ ਸੀ, ਉਸ ਨੂੰ ਤੁਹਾਡੀ ਸ਼ਹਾਦਤ ਨੇ ਧੋ ਦਿੱਤਾ ਹੈ। ਜਦੋਂ ਤੱਕ ਧਰਤੀ ਤੇ ਸੂਰਜ, ਚੰਦ, ਤਾਰੇ ਰਹਿਣਗੇ, ਤੁਹਾਡੀ ਸ਼ਹਾਦਤ ਨੂੰ ਸਿਜਦਾ ਕੀਤਾ ਜਾਵੇਗਾ, ਤੁਹਾਡੀ ਸ਼ਹਾਦਤ ਤੇ ਮੇਲੇ ਲਗਾਏ ਜਾਣਗੇ। ਸੋ ਆਓ ਸਾਧ ਸੰਗਤ ਜੀ, ਸਰਵਣ ਕਰੀਏ ਕਿਵੇਂ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ਿਸ਼ਾਂ ਦਿੱਤੀਆਂ ਤੇ ਉਹਨਾਂ ਦਾ ਜਨਮ ਸਫਲਾ ਹੋ ਗਿਆ।
ਚੋਜੀ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਚੋਜੀ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਅਸੀਂ ਤੇਰੇ ਤੋਂ ਜਾਈਏ ਬਲਿਹਾਰ ਸਿੰਘਾ।
ਲੱਗਾ ਦਾਗ ਕਲੰਕ ਦਾ ਲਾਉਣ ਖਾਤਰ, ਲੱਗਾ ਦਾਗ ਕਲੰਕ ਦਾ ਲਾਉਣ ਖਾਤਰ, ਗਿਆ ਨੂੰ ਮੰਜ਼ਲਾਂ ਮਾਰ ਸਿੰਘਾ।
ਪਹੁੰਚ ਬੇਮੁਖਾਂ ਨੂੰ ਕਿਤੇ ਨਾ ਮਿਲੇ ਢੋਈ, ਬੇ ਮੁਖਾਂ ਨੂੰ ਕਿਤੇ ਨਾ ਮਿਲੇ ਢੋਈ, ਤੇਰੇ ਵਾਸਤੇ ਬੈਕੁੰਠ ਤਿਆਰ ਸਿੰਘਾ।
ਮਾਨਸ ਜਨਮ ਸਬਬ ਮਸਾ ਮਿਲਿਆ, ਮਾਨਸ ਜਨਮ ਸਬਬ ਨਾ ਮਸਾ ਮਿਲਿਆ, ਖੋਰੇ ਮਿਲੇ ਨਾ ਦੂਜੀ ਵਾਰ ਸਿੰਘਾ।
ਉਹ ਭਾੜੇ ਭੰਗ ਦੇ ਕਈਆਂ ਗਵਾ ਲੈਣਾ, ਭਾੜੇ ਭੰਗ ਦੇ ਕਈਆਂ ਗਵਾ ਲੈਣਾ, ਐ ਪਰ ਲਿਆ ਤੂੰ ਜਨਮ ਸਵਾਰ ਸਿੰਘਾ।
ਦੁਨੀਆ ਮਾੜਿਆਂ ਨੂੰ ਫਿਟਕਾ ਮਾਰਦੀ ਏ, ਦੁਨੀਆ ਮਾੜਿਆਂ ਨੂੰ ਫਿਟਕਾ ਮਾਰਦੀ ਏ, ਵੇਖ ਲੈ ਤੇਰਾ ਸਤਿਕਾਰ ਸਿੰਘਾ।
ਪਰ ਉਹ ਜਾਤ ਪਾਤ ਦਾ ਨਹੀਂ ਸਵਾਲ ਉੱਥੇ, ਜਾਤ ਪਾਤ ਦਾ ਨਹੀਂ ਸਵਾਲ ਉੱਥੇ, ਨੇਕ ਅਮਲਾਂ ਨੇ ਲਾਉਣਾ ਏ ਪਾਰ ਸਿੰਘਾ।
ਜੋੜੀ ਵਣਜਾਂ ਨੂੰ ਉਸ ਦੀ ਪਰਖ ਕੋਈ ਨਾ, ਜੋੜੀ ਵਣਜਾਂ ਨੂੰ ਉਸ ਦੀ ਪਰਖ ਕੋਈ ਨਾ, ਜਿਹੜਾ ਕੀਤਾ ਨੂੰ ਵਣਜ ਵਪਾਰ ਸਿੰਘਾ।
ਉਹ ਕੋਈ ਮੋਇਆ ਦਾ ਲੈਂਦਾ ਨਹੀਂ ਨਾਮ ਮਗਰੋਂ, ਕੋਈ ਮੋਇਆ ਦਾ ਲੈਂਦਾ ਨਹੀਂ ਨਾਮ ਮਗਰੋਂ, ਤੈਨੂੰ ਕਰੇਗਾ ਯਾਦ ਸੰਸਾਰ ਸਿੰਘਾ।
ਜਦੋਂ ਤੱਕ ਨੇ ਤਰਤ ਆਕਾਸ਼ ਤਾਰੇ, ਜਦੋਂ ਤੱਕ ਨੇ ਤਰਤ ਆਕਾਸ਼ ਤਾਰੇ, ਤੇਰਾ ਸਾਡਾ ਰਹੂ ਪ੍ਰੇਮ ਪਿਆਰ ਸਿੰਘਾ, ਤੇਰਾ ਸਾਡਾ ਰਹੂ ਪ੍ਰੇਮ ਪਿਆਰ ਸਿੰਘਾ।
ਸੋ ਸਾਧ ਸੰਗਤ ਜੀ, ਭਾਈ ਮਹਾਂ ਸਿੰਘ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।